ਗੱਲ ਸੁਣ ਲੈ ਇੱਕ ਮੇਰੀ, ਜੇ ਫੇਰ ਦੁਬਾਰੇ ਕਦੇ ਕੁੰਡਾ ਖੜਕਾਉਂਦਾ ਦੇਖ ਲਿਆ ਨਾ, ਥੱਪੜ ਮਾਰ ਕੇ ਮੂੰਹ ਤੋੜ ਦੂੰ। ਹਾਂ, ਆਹੋ, ਤੂੰ ਜ਼ਿਆਦਾ ਜਵਾਕ ਹੈ? ਲੋਕਾਂ ਨੇ ਵੀ ਸੌਣਾ ਹੁੰਦਾ। ਕਦੇ ਹਾਰਮੋਨੀਅਮ ਬਾਜਾ ਵਜਾਉਣ ਲੱਗ ਜੂ। ਕਿਆ ਤੂੰ ਨਿਆਣਾ ਹੈ? ਤੂੰ ਜੱਗੋ ਲੈ ਦੇ ਨਿਆਣਾ, ਹੋਰਾਂ ਦੇ ਵੀ ਮੁੰਡੇ ਨੇ, ਹੋਰਾਂ ਦੇ ਵੀ ਜਵਾਕ ਨੇ। ਆ ਫਿਰ ਆਹੋ, ਉਹੀ ਤਾਂ ਹੈ। ਕਦੇ ਤਾਂ ਕੁੰਡਾ ਟਕ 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 ਕਰੀ ਭੈਣੇ ਸਿਰ 'ਚ ਪੈਂਦਾ। ਹੁਣ ਉਮਰ ਹੈਗੀ ਕਿਤੇ ਟਕ ਟਕ ਸੁਣਨ ਵਾਲੀ ਨਾ ਖੜਕਾ। ਫਿਰ ਚੱਕੂ ਹਾਰਮੋਨੀਅਮ ਜਾਂ ਐਂ ਜਿਹੜਾ ਜਵਾਕਾਂ ਜਿਹਾ ਹੁੰਦਾ, ਉਹ ਵਜਾਉਣ ਲੱਗ ਜਾਂਦਾ। ਫਿਰ ਇੱਕ ਬਾਜਾ ਲਿਆ ਧੂ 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 ਕਰਨ, ਉਹ ਵਜਾਉਣ ਲੱਗ ਜਾਂਦਾ। ਮੈਨੂੰ ਤਾਂ ਦੇਖ ਲੈ ਸਾਰਾ ਇਹ ਦੁਪਹਿਰਾ ਸੌਣ ਨਹੀਂ ਦਿੰਦਾ ਹੈਗਾ ਜਦ ਤੋਂ ਸਕੂਲ ਤੋਂ ਆ ਜਾਂਦਾ। ਹੋਰ ਆਹੋ, ਫਿਰ ਇੱਕ ਹਾਰਨ ਜਿਹਾ ਲਿਆਂਦਾ ਹੈ ਆ ਮੋਟਰਸਾਈਕਲ ਤੇ, ਉਹਨੂੰ ਖੜ੍ਹੇ ਨੂੰ ਟੂ ਚੂ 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 ਕਰ ਜਾਂਦਾ, ਅੱਜ ਮੈਂ ਆਖਣਾ ਕੁੱਤਾ ਭੌਂਕਦਾ ਹੁੰਦਾ। ਇੰਨਾ ਨਹੀਂ ਚਾਹੀਦਾ। ਹਾਂ, ਹੋਰ ਅੱਜ ਕੱਲ੍ਹ ਦੇ ਜਵਾਕ ਤਾਂ ਪਤਾ ਨਹੀਂ ਕਿਹੋ ਜਿਹੇ ਪੁੱਠੀਆਂ ਪੁੱਠੀਆਂ ਖੇਡਾਂ ਖੇਡਦੇ ਨੇ ਭੈਣੇ, ਮੈਂ ਤਾਂ ਹੈਰਾਨ ਏ ਮੰਨੀ ਪਈ ਹਾਂ। ਹੋਰ ਹਾਂ, ਉਹ ਤਾਂ ਠੀਕ ਆ, ਹਾਂ ਠੀਕ ਆ। ਆਪਾਂ ਇਹੋ ਜਿਹੀਆਂ ਖੇਡਾਂ ਨਹੀਂ ਸੀ ਖੇਡਦੇ ਹੁੰਦੇ ਜਿਹੋ ਜਿਹੀਆਂ ਅੱਜ ਕੱਲ੍ਹ ਦੇ ਜਵਾਕ ਖੇਡਦੇ। ਨਾ ਆਪਾਂ ਇਹੋ ਜਿਹਾ ਖਾਣਾ ਖਾਂਦੀਆਂ ਸੀਗੇ। ਹਾਂ, ਆਪਾਂ ਤਾਂ ਦਾਲ ਰੋਟੀ, ਮੱਕੀ ਦੀ ਰੋਟੀ ਹੋਣੀ ਤਾਂ ਦਾ ਦਹੀਂ 'ਚ ਚੂਰ ਕੇ ਖਾ ਲਓ, ਲੱਸੀ 'ਚ ਚੂਰ ਕੇ ਖਾ ਲਓ, ਮੱਖਣੀ ਧਰ ਕੇ ਖਾ ਲਓ, ਅਚਾਰ ਨਾਲ ਖਾ ਲਓ, ਚਾਹ ਚੂਰ ਕੇ ਖਾ ਲਓ। ਆਹ ਚੂਰਾ ਚੂਰ ਨਹੀਂ ਸੀ ਮੁੱਕਦਾ, ਚੂਰੀ ਕੁੱਟ ਕੇ ਖਾ ਲਓ। ਹੁਣ ਇਹਨਾਂ ਨੂੰ ਕੁਛ ਚੂਰਮਾ ਚਾਹੇ ਕੁਛ ਦੇ ਦੇ, ਇਹ ਬਰਗਰ ਖਾਣਗੇ। ਇੱਕ ਹੋਰ ਲਾਲਾਂ ਜਿਹੀਆਂ ਨਿਕਲਦੀਆਂ ਨੇ, ਪਤਾ ਨਹੀਂ ਉਹ ਕੀ ਸੀਂਢ ਜਿਹਾ ਨਿਕਲ ਜਾਂਦਾ ਉਹਦੇ ਵਿੱਚੋਂ ਆਏ ਆਏ, ਉਹ ਬੜਾ ਖਾਂਦੇ ਨੇ। ਕੀ ਆ ਉਹ? ਹੈਂ, ਕੀ ਕੀ ਕਹਿੰਦੇ ਨੇ? ਮੈਨੂੰ ਤਾਂ ਤੇਰਾ ਨਾਮ ਨਹੀਂ ਸਮਝ ਪੈਂਦਾ। ਕੀ ਆ? ਅੱਛਾ, ਪੀਜ਼ਾ। ਨੀ ਪੀਜ਼ਾ ਉਹ, ਹਾਏ, ਪੀਜ਼ਾ ਇੰਨਾ ਗੰਦਾ, ਉਹਦਾ ਤਾਂ ਐ ਸੀਂਢ ਵਾਂਗੂ ਨਿਕਲਦਾ ਐ ਜਾਂ ਖਾਂ ਤੋੜਦੇ ਨੇ। ਮੈਨੂੰ ਤਾਂ ਬਹੁਤ ਬੁਰਾ ਲੱਗਿਆ ਸੱਚੀ। ਹਾਂ, ਇੱਕ ਸੇਮੀਆਂ ਜਿਹੀਆਂ ਪਾ ਕੇ ਬਰਗਰ ਖਾਈ ਜਾਣਗੇ। ਨਹੀਂ, ਮੈਂ ਕਿਹਾ ਸੇਮੀਆਂ ਇਹਨੇ ਡੱਬ ਰੋਟੀਆਂ 'ਚ ਪਾਈਆਂ, ਕੀ ਆ ਇਹ? ਕਿਉਂ ਤੁਸੀਂ ਇਹੋ ਜਿਹਾ ਕੁਛ ਖਾਂਦੇ ਹੋ? ਉਹੀ ਤਾਂ ਹੈ। ਅੱਗੇ ਆਪਾਂ ਤਾਂ ਆਲੂ ਵਾਲੀਆਂ ਕਚੌਰੀਆਂ ਖਾ ਲੈਂਦੇ ਸੀ, ਦੇਖ ਲੈ ਉਹਦੇ ਨਾਲ ਰੱਜ ਲੈਂਦੇ, ਗੁਲਗੁਲੇ ਖਾ ਲੈਣੇ ਉਹ, ਹਾਂ, ਛੱਲੀ ਚੱਬ ਲੈਣੀ, ਚਿੱਬੜ। ਭੈਣੇ ਹੁਣ ਤਾਂ ਜਿੰਨਾ ਮਰਜ਼ੀ ਫਰੂਟ ਲਿਆ ਕੇ ਰੱਖਦੇ, ਜੇ ਝਾਕ ਲੈਣ ਕਿਸੇ ਚੀਜ਼ ਕੰਨੀ ਨਾ, ਆਹ ਬਾਜ਼ਾਰ ਵਾਲੀਆਂ ਚੀਜ਼ਾਂ ਨੂੰ ਭੱਜਦੇ ਨੇ ਠਾ। ਪਤਾ ਨਹੀਂ ਉਹਦੇ ਵਿੱਚ ਕੀ ਪਾਇਆ ਉਹਨਾਂ ਦਾ ਜਾਖਣ ਦਾ, ਪਤਾ ਨਹੀਂ ਜਿਵੇਂ ਜਵਾਕ ਵੱਸ 'ਚ ਕਰ ਲਏ। ਹਾਂ, ਮੈਨੂੰ ਤਾਂ ਐਂ ਲੱਗਦਾ ਸੱਚੀ, ਤੈਨੂੰ ਵੀ ਲੱਗਦਾ ਹੈ? ਮੈਨੂੰ ਤਾਂ ਐਂ ਲੱਗਦਾ ਹੁੰਦਾ ਵੀ ਜਵਾਕਾਂ ਨੂੰ ਕੁਛ ਉਹਦੇ ਵਿੱਚ ਇੰਨਾ ਕੁਛ ਪਾ ਕੇ ਦਿੰਦੇ ਹੋਣਗੇ ਵੀ ਜਿਹੜਾ ਜਵਾਕ ਵਾਰ-ਵਾਰ, ਜਾਂ ਇੱਕ ਪੈਕਟ ਜਿਹਾ ਚੱਲੇ ਹਨ ਉਹ ਲੇਜ ਕੁਰਕੁਰੇ, ਹਾਏ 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 ਹਾਏ, ਉਹਨੂੰ ਮੂੰਹ 'ਚ ਪਾ, ਪਾਣੀ 'ਚ ਸੁੱਟ ਕੇ ਦੇਖੀ ਤੂੰ। ਆਹੋ, ਗੱਲਾਂ ਮਾਰਦੀ। ਉਹ ਪਾਣੀ 'ਚ ਸੁੱਟਿਆ ਹੋਇਆ ਵੀ ਨਹੀਂ ਗਲਦਾ ਹੈਗਾ, ਉਵੇਂ ਹੀ ਪਿਆ ਰਹਿੰਦਾ। ਜੇ ਉਹ ਕਿਸੇ ਚੀਜ਼ ਤੋਂ ਬਣਿਆ ਹੋਵੇ ਤਾਂ ਹੀ ਗਲੇ, ਖਬਰਾਂ ਕੀ ਚੀਜ਼ ਪਾਉਂਦੇ ਨੇ ਵਿੱਚ।
ਮੈਂ ਮੰਨਦੀ ਹਾਂ ਗਲੇ ਪਚੇ ਆਲੂ, ਗਲੀਆਂ ਪਚੇ ਜਿਹੜੇ ਚੌਲ, ਗਲੀ ਪਚੀ ਕਣਕ, ਇਹੋ ਜਿਹੀ ਚੀਜ਼ਾਂ ਤਾਂ ਬਣਾਉਂਦੇ ਨੇ। ਪਰੌਂਠਾ ਖਾ ਲੈਣਾ ਆਹ ਆਪਾਂ ਭੂਖਣਾ ਬਣਾ ਕੇ ਖਾਈ ਜਾਂਦੇ ਸੀ। ਹਾਂ, ਦੇਖ ਲੈ, ਭੂਖਣਾ ਬਣਾ ਕੇ ਖਾ ਲੈਣਾ, ਮੱਖਣੀ ਧਰ ਕੇ ਰੋਟੀ ਖਾ ਲੈਣੀ। ਸਕੂਲ ਨੂੰ ਵੀ ਉਹੀ ਬਸ ਆ ਪਰੌਂਠਾ ਲੈ ਜਾਣਾ। ਹੁਣ ਤਾਂ ਸਕੂਲ ਨੂੰ ਵੀ ਨਹੀਂ ਰੋਟੀ ਲੈ ਕੇ ਜਾਂਦੇ ਹੈਗੇ। ਨਾ ਨਾ, ਕਿੱਥੇ, ਜੇ ਪਾ ਦੇ ਤਾਂ ਟਿਫਨ ਉਵੇਂ ਹੀ ਵਾਪਸ ਮੁੜ ਕੇ ਆਉਂਦਾ। ਹਾਂ, ਅੱਗੇ ਜਵਾਕਾਂ ਦੀ ਭਾਈ, ਅੱਜ ਕੱਲ੍ਹ ਦੇ ਜਵਾਕਾਂ ਦਾ ਅੱਗੇ ਵਾਲੇ ਜਵਾਕਾਂ ਦਾ ਤਾਂ ਬਹੁਤ ਫਰਕ ਆ। ਤੋਬਾ ਕਰਵਾਈ ਪਈ ਹੈ ਜਵਾਕਾਂ ਦੀ ਤਾਂ ਹੁਣ। ਚੁੱਪ ਭਲੀ।